ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਬਰਬਰੀ ਦੇ, ਪਲੱਸ ਦੁਪੱਟਾ ਪਲੱਸ ਬਾਟਮ, ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਦੁਪੱਟੇ ਡਾਈ ਕੀਤੇ ਹੋਏ ਨੇ, ਸਿਰਫ ਲੈਸ ਦੀ ਫਿਨਿਸ਼ਿੰਗ ਕਰਵਾਉਣੀ ਹੈਗੀ ਤੁਸੀਂ। ਜੇ ਤੁਸੀਂ ਚਾਹੋ ਤਾਂ ਆਪਣੇ ਕੋਲੋਂ ਵੀ ਕਰਵਾ ਸਕਦੇ ਹੋਗੇ, ਨਹੀਂ ਤੁਸੀਂ ਆਪਣੇ ਆਪ ਜਿੱਥੋਂ ਵੀ ਤੁਸੀਂ ਸੂਟ ਸਟਿਚ ਕਰਵਾਉਣਾ ਗਾ ਉੱਥੋਂ ਕਰਵਾ ਸਕਦੇ ਹੋ। ਆਪਾਂ ਆਪਣੇ ਕੋਲੋਂ ਵੀ ਤੁਸੀਂ ਸੂਟ ਸਟਿਚ ਕਰਵਾ ਸਕਦੇ ਹੋਗੇ, ਸਟਿਚਿੰਗ ਅਵੇਲੇਬਲ ਹੈਗੀ ਆ, ਆਪਣੇ ਮਾਸਟਰ ਟੇਲਰ ਰੱਖੇ ਹੋਏ ਨੇਗੇ। ਜੇ ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ, ਜ਼ਰੂਰ ਸਿਲਾਈ ਕਰਵਾ ਸਕਦੇ ਹੋ। ਲਓ ਜੀ, ਪਹਿਲਾ ਸੂਟ ਹੈ ਜੀ, ਬ੍ਰਾਂਡ ਰਹੇਗਾ ਚਿਨਾਰ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਲਓ ਜੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ। ਸਟਾਕ ਹੈ ਜਿਹੜਾ ਬਹੁਤ ਨਿਊ ਆਇਆਗਾ, ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਲਿਮਟਿਡ ਜਿਹਾ ਸਟਾਕ ਹੈਗਾ। ਤੇ ਲਓ ਜੀ, ਇਸ ਤਰ੍ਹਾਂ ਬਣੀ ਹੋਈ ਹੈ ਸ਼ਰਟ ਬਣੀ ਹੋਈ ਹੈ। ਦੇਖੋ, ਜੋ ਤੁਸੀਂ ਇਹਨੂੰ ਸਿਲਾਈ ਕਰਵਾਓਗੇ, ਮਤਲਬ ਜਿੱਦਾਂ ਕਿ ਪ੍ਰਿੰਟ ਹੋਇਆ ਹੋਇਆ ਹਨਾ, ਉਸ ਤਰ੍ਹਾਂ ਦੀ ਤੁਸੀਂ ਪੇਸਟਿੰਗ ਪੱਟੀ ਲਗਾ ਲਿਓ ਜਾਂ ਫਿਰ ਤੁਸੀਂ ਲੈਸ ਵਗੈਰਾ ਹਨਾ, ਮਤਲਬ ਕੋਈ ਲੈਸ ਵਗੈਰਾ ਲਗਵਾ ਲਿਓ, ਕਾਫੀ ਜ਼ਿਆਦਾ ਜਿਹੜਾ ਸੂਟ ਹੈਗਾ ਸੋਹਣਾ ਬਣੂਗਾ। ਤੇ ਲਓ ਜੀ, ਸਕਰੀਨਸ਼ਾਟ ਭੇਜ ਦਿਓ ਆਪਾਂ ਨੂੰ WhatsApp ਦੇ ਉੱਪਰ। ਲਓ ਜੀ, ਪਹਿਲਾ ਸੂਟ ਆਪਣੇ ਕੋਲ ਇਹ ਵਾਲਾ ਸੀਗਾ ਬਰਬਰੀ ਦਾ, ਚਿਨਾਰ ਬਰਬਰੀ ਦੇ ਸੂਟ ਨੇਗੇ, ਉਹ ਕਾਫੀ ਜ਼ਿਆਦਾ ਸੋਹਣੇ, ਪਲੱਸ ਨਾਲ ਮੋਡਾਲ ਸਿਲਕ ਦੀਆਂ ਬਾਟਮ ਨੇਗੀਆਂ, ਟਾਈ ਐਂਡ ਡਾਈ। ਜਿਹੜੀ ਇਹ ਟਾਈ ਐਂਡ ਡਾਈ ਹੈ ਸਿਰਫ ਪੌਂਚਿਆਂ ਤੇ ਹੈਗੀ, ਜ਼ਿਆਦਾ ਨਹੀਂ ਹੈਗੀ, ਉੱਪਰ ਤੱਕ ਨਹੀਂ ਹੈਗੀ ਟਾਈ ਐਂਡ ਡਾਈ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਤੇ ਤੁਸੀਂ ਵਿੱਚ ਇਹਦੀ ਕਢਾਈ ਕਰਵਾ ਲਓ ਉੱਪਰ ਦੀ ਟਾਈ ਐਂਡ ਡਾਈ ਦੇ, ਤਾਂ ਵੀ ਜਿਹੜੇ ਨੇਗੇ ਸੂਟ ਨੇਗੇ ਕਾਫੀ ਜ਼ਿਆਦਾ ਸੋਹਣੇ ਲੱਗਣਗੇ। ਲਓ ਜੀ, ਇਸ ਤਰ੍ਹਾਂ ਇਹ ਬਾਟਮ ਬਣੀ ਹੋਈ ਹੈ, ਕਾਫੀ ਜ਼ਿਆਦਾ ਸੋਹਣੀ ਹੈ ਜਿਹੜੀ ਬਾਟਮ ਹੈਗੀ। ਲਓ ਜੀ, ਤੇ ਇਸ ਤੋਂ ਬਾਅਦ ਆ ਜਾਊਗਾ ਜੀ ਨਾਲ ਪਲੱਸ ਬਰਬਰੀ ਦਾ ਦੁਪੱਟਾ, ਫੁੱਲ ਪਿਓਰ ਬਰਬਰੀ ਦਾ ਦੁਪੱਟਾ ਹੈਗਾ, ਫੁੱਲ ਪਿਓਰ ਚਿਨਾਰ ਤੇ ਸੂਟ ਰੈਡੀ ਕੀਤੇ ਨੇਗੇ ਆਪਾਂ, ਕਰਵਾਏ ਨੇਗੇ। ਦੁਪੱਟਾ ਤੁਸੀਂ ਦੇਖੋ, ਕਾਫੀ ਜ਼ਿਆਦਾ ਸੋਹਣਾ ਰੈਡੀ ਕੀਤਾ ਹੋਇਆ ਹੈਗਾ, ਟਾਈ ਐਂਡ ਡਾਈ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਢਾਈ ਮੀਟਰ ਦਾ ਦੁਪੱਟਾ, ਖੁੱਲਾ ਡੁੱਲਾ, ਇਸ ਤਰ੍ਹਾਂ ਇਹਨੂੰ ਡਾਈ ਕੀਤਾ ਹੈ। ਠੀਕ ਹੈ ਜੀ, ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਇਕੱਤੀ ਸੌ ਪਲੱਸ ਸ਼ਿਪਿੰਗ, ਸ਼ਿਪਿੰਗ ਚਾਰजेस ਵਿੱਚ ਹੀ ਨੇਗੇ, ਕੋਈ ਐਕਸਟਰਾ ਨਹੀਂ ਹੈਗੇ। ਲਓ ਜੀ, ਫਾਸਟਲੀ ਆਰਡਰ ਕਰ ਦਿਓ, ਫਿਰ ਇਹ ਰਿਪੀਟ ਨਹੀਂ ਮਿਲਦੇ ਸੂਟ, ਕਾਫੀ ਜ਼ਿਆਦਾ ਭੈਣਾਂ ਰਹਿ ਜਾਂਦੀਆਂ ਨੇਗੀਆਂ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ ਸੂਟ ਦਾ, ਤੁਸੀਂ ਕਲਰ ਚੈੱਕ ਕਰ ਸਕਦੇ ਹੋਗੇ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ।
ਕੁਛ ਕੁ ਗੱਲਾਂ ਨੇਗੀਆਂ ਜਿਹੜੀਆਂ ਸਿਲਾਈ ਤੇ ਡਿਪੈਂਡ ਹੁੰਦੀਆਂ ਨੇਗੀਆਂ, ਹਨਾ? ਤੇ ਤੁਸੀਂ ਸਿਲਾਈ ਸਟਿਚਿੰਗ ਸੋਹਣੀ ਕਰਵਾਇਓ। ਜੇ ਤੁਸੀਂ ਆਪਣੇ ਮਤਲਬ ਕਿਤੋਂ ਵੀ ਸਟਿਚ ਕਰਵਾਉਂਦੇ ਹੋਗੇ, ਵਧੀਆ ਕਰਵਾਇਓ ਤਾਂ ਕਿ ਜਿਹੜਾ ਸੂਟ ਦੀ ਗ੍ਰੇਸ ਹੈ ਬਹੁਤ ਜ਼ਿਆਦਾ ਸੋਹਣੀ ਲੱਗ ਸਕੇ। ਨੈਕਸਟ ਸੂਟ ਫੇਰ ਆ ਜਾਂਦਾ ਜੀ ਬਰਬਰੀ ਦੇ ਵਿੱਚ। ਲਓ, ਕਲਰ ਬਹੁਤ ਜ਼ਿਆਦਾ ਸੋਹਣਾ ਇਹ ਵਾਲਾ ਵੀ। ਲਓ ਜੀ, ਦੇਖੋ ਤੁਸੀਂ, ਇਸ ਤਰ੍ਹਾਂ ਹੀ ਸੂਟ ਬਣਿਆ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਯੂਨੀਕ ਜਿਹੇ ਪੀਸ ਲੈ ਕੇ ਆਉਂਦੇ ਆਂਗੇ ਆਪਾਂ, ਬਹੁਤ ਸੋਹਣੇ। ਦੇਖੋ ਪ੍ਰਿੰਟ ਤੁਸੀਂ ਦੇਖੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹ ਹੈਗੀ ਹੈ ਜੀ ਸ਼ਰਟ ਤੇ ਪਲੱਸ ਨਾਲ ਜਿਹੜਾ ਦੁਪੱਟਾ ਹੈਗਾ, ਮੋਡਾਲ ਦੀ ਬਾਟਮ ਹੈ, ਸੇਮ ਟਾਈ ਐਂਡ ਡਾਈ ਹੋਈ ਹੋਈ ਹੈਗੀ ਲੈਮਨ ਸ਼ੇਡ ਦੇ ਵਿੱਚ। ਤੇ ਦੁਪੱਟਾ ਹੈਗਾ ਜਿਹੜਾ ਫੁੱਲ ਪਿਓਰ ਬਰਬਰੀ ਦਾ ਹੈਗਾ, ਇਸ ਤਰ੍ਹਾਂ ਹੀ ਡਾਈ ਕੀਤਾ ਹੋਇਆ। ਦੇਖੋ ਦੁਪੱਟਾ ਸਾਰੇ ਮਤਲਬ ਦੁਪੱਟੇ ਦੇ ਵਿੱਚ ਟਾਈ ਐਂਡ ਡਾਈ ਹੈ। ਬਹੁਤ ਜ਼ਿਆਦਾ ਸੋਹਣਾ ਜਿਹੜਾ ਮਤਲਬ ਕਲਰ ਪਾਏ ਹੋਏ ਨੇਗੇ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਇਕੱਤੀ ਸੌ। ਨੈਕਸਟ ਸੂਟ ਆ ਜਾਊਗਾ ਜੀ ਮੇਰਾ, ਯੈਲੋ ਸੂਟ ਹੈਗਾ। ਲਓ ਜੀ, ਸੇਮ ਯੈਲੋ ਸੂਟ ਮੇਰਾ ਹੈਗਾ ਇਹਦੇ ਨਾਲ ਦਾ। ਲਓ ਜੀ, ਇਸ ਤਰ੍ਹਾਂ ਜਿਹੜਾ ਹੈਗਾ ਸੂਟ ਬਣਿਆ ਹੋਇਆ, ਕਾਫੀ ਜ਼ਿਆਦਾ ਸੋਹਣਾ। ਲਓ ਜੀ, ਮੇਰੇ ਤੁਸੀਂ ਕਈ ਵੀਡੀਓ ਦੇ ਵਿੱਚ ਪਾਇਆ ਵੀ ਦੇਖਿਆ ਹੋਣਾ। ਤੇ ਪਲੱਸ ਨਾਲ ਟਾਈ ਐਂਡ ਡਾਈ ਮਤਲਬ ਬਾਟਮ ਹੈਗੀ ਇਸ ਤਰ੍ਹਾਂ ਦੇਖੋ, ਤੇ ਪਲੱਸ ਨਾਲ ਦੁਪੱਟਾ ਹੈਗਾ ਰੈਡੀ ਹੋਇਆ ਹੋਇਆ ਇਸ ਤਰ੍ਹਾਂ ਜਿਹੜੇ ਮਤਲਬ four side tie and dye ਹੈ ਦੁਪੱਟੇ ਦੇ ਵਿੱਚ। ਮੈਂ ਤੁਹਾਨੂੰ ਹਾਫ ਦੁਪੱਟਾ ਖੋਲ ਕੇ ਦਿਖਾ ਦਿੰਦੀ ਹਾਂ। ਸੈਂਟਰ ਦੇ ਵਿੱਚ ਇਸ ਤਰ੍ਹਾਂ ਡਾਇਮੰਡ ਪਏ ਹੋਏ ਨੇਗੇ, ਤਿੰਨ ਡਾਇਮੰਡ ਆ ਜਾਣਗੇ ਵੱਡੇ ਵੱਡੇ। ਲਓ ਜੀ, ਇਹਦਾ ਵੀ ਜਿਹੜਾ ਪ੍ਰਾਈਸ ਰਹੇਗਾ ਸਾਢੇ ਇਕੱਤੀ ਸੌ ਰਹੂਗਾ। ਬਾਕੀ ਤੁਸੀਂ ਨਾ ਲੈਸ ਵਗੈਰਾ ਜੇ ਤੁਸੀਂ ਕਹੋਗੇ, ਉਹਦੇ ਐਕਸਟਰਾ ਚਾਰਜੇਸ ਹੋਣਗੇ ਤੇ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ। ਬਹੁਤ ਜ਼ਿਆਦਾ ਸੂਟ ਸੀਗੇ ਜਿਹੜੇ ਬਹੁਤ ਜ਼ਿਆਦਾ ਸੋਲਡ ਹੋਏ ਸੀਗੇ। ਹੁਣ ਆਪਾਂ ਹਟ ਕੇ ਜਿਹੇ ਡਿਜ਼ਾਈਨ ਲੈ ਕੇ ਆਏਂਗੇ ਕੁਛ। ਲਓ ਜੀ, ਬਲੂ ਤੇ ਵਾਈਟ ਦੇ ਉੱਪਰ ਦੇਖੋ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ, ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਹੀ ਸ਼ਰਟ ਦੀ ਸ਼ਰਟ ਦਾ ਡਿਜ਼ਾਈਨ ਹੈ ਪ੍ਰਿੰਟ।
ਤੇ ਪਲੱਸ ਇਹਦੇ ਨਾਲ ਮੋਡਾਲ ਦੀ ਬਾਟਮ ਹੈ, ਟਾਈ ਐਂਡ ਡਾਈ, ਇਸ ਤਰ੍ਹਾਂ ਟਾਈ ਐਂਡ ਡਾਈ ਹੈ। ਬਾਕੀ ਸਾਰੀ ਇਦਾਂ ਪਲੇਨ ਰਹੂਗੀ, ਸਿਰਫ ਇਹ ਕੱਲਾ ਟਾਈ ਐਂਡ ਡਾਈ ਪੌਂਚਿਆਂ ਤੇ ਆਊਗਾ। ਲਓ ਜੀ, ਪਲੱਸ ਨਾਲ ਦੁਪੱਟਾ ਹੈਗਾ, four side tie and dye ਹੋਇਆ ਹੈ, ਸੈਂਟਰ ਦੇ ਵਿੱਚ ਉਸ ਤਰ੍ਹਾਂ ਹੀ ਡਾਇਮੰਡ ਪਏ ਹੋਏ ਨੇਗੇ, ਫੋਰ ਸਾਈਡ ਇਸ ਤਰ੍ਹਾਂ ਟਾਈ ਐਂਡ ਡਾਈ। ਪ੍ਰਾਈਸ ਇਹਦਾ ਵੀ ਰਹੇਗਾ ਜੀ ਸਾਢੇ ਇਕੱਤੀ ਸੌ। ਜਿੰਨੇ ਵੀ ਅੱਜ ਮੈਂ ਤੁਹਾਨੂੰ ਸੂਟ ਦਿਖਾਉਂਗੀ, ਸਾਰੇ ਸੂਟਾਂ ਦਾ ਪ੍ਰਾਈਸ ਸੇਮ ਰਹੇਗਾ, ਸਾਢੇ ਇਕੱਤੀ ਸੌ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਰਹੇਗੀ ਜੀ ਸ਼ਰਟ ਤੇ ਪਲੱਸ ਨਾਲ ਸੇਮ ਹਨਾ ਟਾਈ ਐਂਡ ਡਾਈ ਬਾਟਮ ਹੈਗੀ ਤੇ ਪਲੱਸ ਦੁਪੱਟਾ ਹੈਗਾ। Dupatta four side tie and dye ਹੈ ਤੇ ਵਿਚਕਾਰ ਸੈਂਟਰ ਦੇ ਵਿੱਚ ਨੇਗੇ ਜਿਹੜੇ ਡਾਇਮੰਡ ਪਏ ਹੋਏ ਨੇਗੇ, ਇਸ ਤਰ੍ਹਾਂ ਦੇਖੋ ਜੀ, ਇਸ ਤਰ੍ਹਾਂ ਡਾਇਮੰਡ ਪਏ ਹੋਏ ਨੇਗੇ ਦੁਪੱਟੇ ਦੇ ਵਿੱਚ ਸੈਂਟਰ 'ਚ। ਤਿੰਨ ਡਾਇਮੰਡ ਨੇ ਬਹੁਤ ਵੱਡੇ ਵੱਡੇ। ਤੇ ਇਸ ਤਰ੍ਹਾਂ ਰਹੇਗੀ ਇਹ ਵਾਲੀ ਸ਼ਰਟ, ਬਹੁਤ ਜ਼ਿਆਦਾ ਸੋਹਣਾ ਪੀਸ ਹੈ ਇਹ ਵਾਲਾ ਵੀ। ਸਾਰੇ ਆਪੋ ਆਪਣੀ ਜਗ੍ਹਾ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈ ਇਹ ਵੀ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੋਈ ਹੋਈ ਹੈ। ਬਾਟਮ ਤੇ ਬਿਲਕੁਲ ਹਲਕਾ ਜਿਹਾ ਟਾਈ ਐਂਡ ਡਾਈ ਹੈਗਾ, ਇਸ ਤਰ੍ਹਾਂ ਟਾਈ ਐਂਡ ਡਾਈ ਹੈ ਤੇ ਪਲੱਸ ਨਾਲ ਦੁਪੱਟਾ। ਦੁਪੱਟਾ ਹੈਗਾ ਜਿਹੜਾ ਇਸ ਤਰ੍ਹਾਂ ਸਾਰੇ ਉਹਦੇ ਵਿੱਚ ਟਾਈ ਐਂਡ ਡਾਈ ਹੈ। ਫੋਰ ਸਾਈਡ ਇੱਦਾਂ ਰਹੂਗਾ ਤੇ ਸੈਂਟਰ ਦੇ ਵਿੱਚ ਇਸ ਤਰ੍ਹਾਂ। ਨੈਕਸਟ ਸੂਟ ਆ ਗਿਆ ਜੀ ਬਲੈਕ, ਮੇਰੇ ਬਲੈਕ ਨਾਲ ਦਾ। ਉਹ ਜਾਰਜਟ ਤੇ ਸੀਗਾ, ਇਹ ਬਰਬਰੀ ਚ ਹੈਗਾ। ਲਓ ਜੀ, ਤੇ ਇਸ ਤਰ੍ਹਾਂ ਰਹੇਗੀ ਬਾਟਮ ਤੇ ਨਾਲ ਪਲੱਸ ਦੁਪੱਟਾ, ਸੇਮ ਸੈਂਟਰ ਦੇ ਵਿੱਚ ਡਾਇਮੰਡ ਨੇਗੇ, ਇਸ ਤਰ੍ਹਾਂ four side tie and dye ਹੈ ਦੁਪੱਟਾ। ਤੇ ਨੈਕਸਟ ਸੂਟ ਹੈਗਾ ਜੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ, ਰੋਜ਼ ਰੈੱਡ ਜਿਹਾ ਕਲਰ ਹੈਗਾ ਤੇ ਸੇਮ ਇਸ ਤਰ੍ਹਾਂ ਟਾਈ ਐਂਡ ਡਾਈ ਬਾਟਮ ਰਹੇਗੀ, ਪਲੱਸ ਫੋਰ ਸਾਈਡ ਨਹੀਂ, ਇਸ ਤੇ, ਹਾਂਜੀ, ਇਸ ਦਾ ਦੁਪੱਟਾ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਡਾਇਮੰਡ ਪਏ ਹੋਏ ਨੇਗੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਹਾਫ ਡਾਇਮੰਡ ਨੇ ਕਿਤੇ ਕਿਤੇ, ਦੇਖੋ ਸੈਂਟਰ ਦੇ ਵਿੱਚ ਫੁੱਲ ਡਾਇਮੰਡ ਆ ਜਾਊਗਾ, ਫਿਰ ਫਿਰ ਕਿਤੇ ਹਾਫ ਡਾਇਮੰਡ ਪਏ ਹੋਏ ਨੇ ਦੁਪੱਟੇ ਦੇ ਵਿੱਚ। ਇਸ ਤਰ੍ਹਾਂ ਇਹ ਜਿਹੜਾ ਸੂਟ ਹੈਗਾ ਬਹੁਤ ਸੋਹਣਾ ਤਿਆਰ ਕੀਤਾ। ਤੇ ਲਾਸਟ ਸੂਟ ਆ ਜਾਊਗਾ ਬਟਰ ਕਾਟਨ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਹੀ ਸ਼ਰਟ ਬਣੀ ਹੋਈ ਹੈ ਤੇ ਪਲੱਸ ਨਾਲ ਟਾਈ ਐਂਡ ਡਾਈ ਇਹਦੇ ਬਾਟਮ ਹੈ ਤੇ ਨਾਲ ਹੈਗਾ ਦੁਪੱਟਾ ਬਰਬਰੀ ਦਾ। ਸੇਮ ਫੋਰ ਸਾਈਡ ਦੁਪੱਟਾ ਬਣਿਆ ਹੋਇਆ ਹੈਗਾ, ਸੈਂਟਰ ਦੇ ਵਿੱਚ ਡਾਇਮੰਡ ਪਏ ਹੋਏ ਨੇਗੇ, ਕਾਫੀ ਜ਼ਿਆਦਾ ਸੋਹਣੇ ਡਾਇਮੰਡ। ਇਸ ਤਰ੍ਹਾਂ ਦੁਪੱਟੇ ਜਦੋਂ ਤੁਸੀਂ ਸਿਲਾਈ ਕਰਵਾਓਗੇ ਨਾ, ਬਹੁਤ ਜ਼ਿਆਦਾ ਸੋਹਣੇ ਨੇਗੇ ਜਿਹੜੇ ਲੱਗਣਗੇ। ਲਓ ਜੀ, ਇਹ ਰਹੇਗੀ ਜੀ ਬਟਰ ਕਾਟਨ ਦੀ ਸ਼ਰਟ, ਨਾਲ ਮੋਡਾਲ ਦੀ ਸਲਵਾਰ। ਬ੍ਰਾਂਡ ਰਹੇਗਾ ਟੀਸਟਾ ਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ, ਨਵੇਂ ਜੀ ਮਤਲਬ ਕੁਛ ਲੈ ਕੇ ਆਏਂਗੇ ਹਟ ਕੇ, ਹਨਾ। ਤੇ ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਵੀ ਸੀਗੇ ਇਹ ਸੂਟ, ਪਹਿਲਾਂ ਵੀ ਕਾਫੀ ਜ਼ਿਆਦਾ ਨੇਗੇ ਜਿਹੜੇ ਆਪਾਂ ਸੇਲ ਕੀਤੇ ਨੇਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਇਕੱਤੀ ਸੌ ਪੰਜਾਹ ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਚਾਰਜੇਸ ਐਕਸਟਰਾ ਨਹੀਂ ਹੈਗੇ। ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ WhatsApp ਦਾ ਨੰਬਰ ਹੈ ਜਿਹੜਾ ਨੀਚੇ ਮੈਂਸ਼ਨ ਕੀਤਾ ਹੋਇਆ ਹੈਗਾ, ਉਹ 'ਤੇ ਜਾ ਕੇ ਤੁਸੀਂ ਆਪਣੇ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਹੋਗੇ। ਕੋਈ ਵੀ ਭੈਣ ਮੈਨੂੰ ਬਾਹਰ ਤੋਂ ਦੇਖ ਰਹੀ ਹੈ, ਤੁਸੀਂ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਵਾਂਗੇ ਤੇ ਡੇਲੀ ਵੀਡੀਓ ਪਾਉਂਦੇ ਰਹਾਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਨੇਗੇ ਜਿਹੜੇ ਫਾਈਨਲ ਕਰ ਸਕਦੇ ਹੋਗੇ, ਸਿਲਾਈ ਕਰਵਾ ਸਕਦੇ ਹੋਗੇ, ਰੈਡੀ ਕਰਵਾ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਸੋਹਣੇ ਲੱਗੇ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।